ਪੀਯੂ ਜਿਹੜਾ ਸ਼ਿਫਟ ਹੋਇਆ ਉਹਨਾਂ ਦਾ ਬਿਆਨ ਤੁਸੀਂ ਸੁਣਿਆ ਹੋਣਾ, ਰਵਨੀਤ ਸਿੰਘ ਬਿੱਟੂ ਉਹਨਾਂ ਦਾ। ਉਹਨਾਂ ਨੇ ਕਿਹਾ, ਕਹਿੰਦੇ ਜਿਹੜੇ ਉੱਥੇ ਪਹੁੰਚ ਰਹੇ ਸੀ ਸਾਰੇ, ਵਿੱਚੇ ਤੁਸੀਂ ਵਿੱਚੇ ਸਾਰੇ, ਕਹਿੰਦੇ ਜਿੰਨੇ ਪਹੁੰਚ ਰਹੇ ਸੀ ਉੱਥੇ, ਕਹਿੰਦੇ ਸਟੂਡੈਂਟਸ ਉੱਥੇ ਪੜ੍ਹਦੇ ਨੇ, ਇਹਨਾਂ ਦਾ ਤਾਂ ਕੰਮ ਹੀ ਉੱਥੇ ਕੋਈ ਨਹੀਂ। ਕਹਿੰਦੇ ਬੀਜੇਪੀ ਉਹੀ ਕੰਮ ਕਰ ਰਹੀ ਹੈ ਜਿਹੜਾ ਪੰਜਾਬ ਦੇ ਹਿੱਤ ਦੇ ਵਿੱਚ ਹੈ, ਜਿਹੜਾ ਲੋਕਾਂ ਦੇ ਹਿੱਤ ਦੇ ਵਿੱਚ ਹੈ। ਇਹ ਬਿਆਨ ਨੂੰ ਕਹਿੰਦੇ ਪੀਯੂ ਤੇ ਜਿਹੜਾ ਬਿਆਨ ਆਇਆ, ਹਾਲਾਂਕਿ ਬਿਆਨ ਉਹਨਾਂ ਦਾ ਹੋਰ ਹੋਣਾ ਚਾਹੀਦਾ ਸੀ।
ਮੈਂ ਉਹ ਸਾਰਾ ਬਿਆਨ ਸੁਣਿਆ ਤੇ ਉਦੋਂ ਤੇ ਮੇਰਾ ਗੁੱਸਾ ਵੀ ਕੰਟਰੋਲ 'ਚ ਨਹੀਂ ਰਿਹਾ, ਮੈਂ ਬਹੁਤ ਬੋਲਿਆ ਸੀ ਉਹਦੇ ਵਿਰੁੱਧ ਉਦੋਂ।
ਹੂੰ ਹਾਲਾਂਕਿ ਉਸ ਤੋਂ ਬਾਅਦ ਸਟੂਡੈਂਟਸ ਨੇ ਕਹਿ ਵੀ ਦਿੱਤਾ ਸੀ ਵੀ ਕੰਗਨਾ ਦਾ ਦੇਖ ਲਓ, ਫਿਰ ਉਸੇ ਤਰ੍ਹਾਂ ਤੁਹਾਨੂੰ ਤਰੀਕਾਂ ਭੁਗਤਣੀਆਂ ਪੈਣਗੀਆਂ।
ਹਾਂ, ਮੈਂ ਤਾਂ ਹੀ ਮੈਂ ਮੈਂ ਕਿਉਂ ਪਹਿਲਾਂ ਇੰਨੀ ਗੱਲ ਕਹੀ ਹੈ, ਉਹ ਇਸੇ ਕਰਕੇ ਇਹਨਾਂ ਸਾਰੀਆਂ ਚੀਜ਼ਾਂ, ਉਹਦੀ ਪਰਸਨੈਲਿਟੀ ਇਹੋ ਜਿਹੀ ਹੈ ਕਿ ਉਹ ਪੁੱਠੇ ਸਿੱਧੇ ਬਿਆਨ ਦਿੰਦਾ।
ਹੂੰ ਹੂੰ
ਇਕੱਲਾ ਪੀਯੂ ਦਾ ਇੱਕ ਬਿਆਨ ਨਹੀਂ ਹੈ, ਜੇ ਕੋਈ ਗਠਬੰਧਨ ਦਾ ਵੀ ਹੋਵੇ, ਪੰਜਾਬ ਦੀ ਪੋਲਿਟਿਕਸ ਦਾ ਹੋਵੇ, ਈਵਨ ਜਿਹੜੀਆਂ ਜਿਮਨੀ ਚੋਣਾਂ ਲੁਧਿਆਣੇ ਪੱਛਮੀ ਦੇ ਵਿੱਚ ਸੀ ਉਦੋਂ ਦੇ ਬਿਆਨ ਲਾ ਲਓ, ਜੇ ਉਹਦਾ ਓਵਰਆਲ ਜਿਹੜਾ ਕਾਰਗੁਜ਼ਾਰੀ ਆ ਪੰਜਾਬ ਦੇ ਵਿੱਚ ਉਹ ਕੰਸਟਰਕਟਿਵ ਨਹੀਂ ਹੈਗੀ।
ਹੂੰ ਹੂੰ
ਜਿੱਦਬਾਜ਼ੀ ਵਾਲੀ, ਨਿੱਜੀ ਹੈਂਕੜ ਵਾਲੀ, ਦਾਦਾਗਿਰੀ ਟਾਈਪ ਉਸ ਕਿਸਮ ਦੀ ਆ। ਪਤਾ ਨਹੀਂ ਉਹਨੂੰ ਲੱਗਦਾ ਕਿ ਸ਼ਾਇਦ ਮੈਂ ਇੰਜ ਬੋਲੂੰਗਾ ਤੇ ਮੈਨੂੰ ਚੀਫ ਮਿਨਿਸਟਰ ਦੀ ਆਫਰ ਆ ਜਾਊਗੀ। ਕਿਸੇ ਨੇ ਨਹੀਂ ਦੇਣੀ, ਬਣਨੀ ਨਹੀਂ, ਸੁਪਨਾ ਵੀ ਨਾ ਲਈ ਕਿ ਜੇ ਪੰਜਾਬ ਦੇ ਵਿੱਚ ਆਪਣਾ ਪੈਰ ਜਮਾ ਕੇ ਰੱਖਣੇ ਆ ਤਾਂ ਫਿਰ ਉਹੋ ਜਿਹੇ ਬੰਦਿਆਂ ਨੂੰ ਅੱਗੇ ਨਾ ਕਰਨ ਜਿਹੜੇ ਆਪਣੀ ਪਾਰਟੀ ਲਈ ਵੀ ਨੁਕਸਾਨ ਕਰਨ, ਬੀਜੇਪੀ ਲਈ, ਤੇ ਨਾਲ ਗੁਆਂਢੀਆਂ ਲਈ ਵੀ ਕਰਨ।
ਉਹਨਾਂ ਨੂੰ ਵੀ ਪਤਾ ਹੈ। ਹੂੰ ਹੂੰ ਹੂੰ।